ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਕਬੀਰ, ਜੈ ਕਬੀਰ। ਸਾਰੀ ਹੀ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਧੰਨ ਧੰਨ Satguru kabir sahib ਜੀ ਦਾ ਪੰਜ ਸੌ ਸੱਤਵਾਂ ਨਿਰਵਾਣ ਦਿਵਸ ਬੜੀ ਹੀ ਸ਼ਰਧਾ ਪੂਰਵਕ ਸਤਿਗੁਰੂ ਕਬੀਰ ਮੁੱਖ ਮੰਦਰ, ਭਾਰਗੋ ਨਗਰ, ਜਲੰਧਰ ਦੇ ਵਿੱਚ ਕੱਲ੍ਹ ਨੌਂ ਫਰਵਰੀ ਦਿਨ ਇਤਵਾਰ ਨੂੰ ਮਨਾਇਆ ਜਾ ਰਿਹਾ ਜੀ। ਆਪ ਸਭ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਆਪਣੇ ਸਾਥੀਆਂ ਤੇ ਪਰਿਵਾਰ ਸਹਿਤ ਸਤਿਗੁਰੂ ਕਬੀਰ ਮੁੱਖ ਮੰਦਿਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਸਤਿਗੁਰੂ ਕਬੀਰ ਮੁੱਖ ਮੰਦਿਰ ਵਿੱਚ ਪਹੁੰਚ ਕੇ ਆਏ ਸੰਤਾਂ ਦੇ ਮੁਖੋਂ Satguru kabir sahib ਜੀ ਦੀ ਬਾਣੀ ਦਾ ਗੁਣਗਾਨ ਸੁਣੋ ਜੀ। ਇਸ ਦੇ ਨਾਲ ਹੀ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਤਿਗੁਰੂ ਕਬੀਰ ਮੁੱਖ ਮੰਦਿਰ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ ਕਿ ਧੰਨ ਧੰਨ Satguru kabir sahib ਜੀ ਦੇ ਨਾਮ ਤੇ ਇੱਕ ਚੈਰੀਟੇਬਲ ਡਿਸਪੈਂਸਰੀ ਦਾ ਉਦਘਾਟਨ ਜਿਹੜਾ ਉਹ ਵੀ ਕੱਲ੍ਹ ਕੀਤਾ ਜਾਏਗਾ ਜੀ। ਸੋ ਇਸ ਡਿਸਪੈਂਸਰੀ ਦੇ ਵਿੱਚ physiotherapy, lab, general O P D, dental, skin, eye ਔਰ ਔਰਥੋ ਦੇ ਪੇਸ਼ੈਂਟ ਜਿਹੜੇ ਨੇ ਉਹ ਦੇਖੇ ਜਾਣਗੇ ਔਰ ਬੜੇ ਹੀ ਨਾਮਾਤਰ ਘੱਟ ਰੇਟਾਂ ਦੇ ਉੱਤੇ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਉਹ ਚਲਾਵਾਂਗੇ ਔਰ ਸਮੂਹ ਸੰਗਤ ਦੀ ਸੇਵਾ ਕਰਾਂਗੇ ਜਿੰਨੀ ਸਾਡੇ ਤੋਂ ਵੱਧ ਤੋਂ ਵੱਧ ਹੋ ਸਕੇ। ਸੋ ਸਾਰੇ ਹੀ ਸਾਡਾ ਸਹਿਯੋਗ ਵੀ ਕਰਨਾ ਔਰ ਸਾਨੂੰ ਆਪਣੀ ਨੇਕ ਸਲਾਹ ਵੀ ਦੇਣਾ ਕਿ ਇਸ ਉਪਰਾਲੇ ਨੂੰ ਅਸੀਂ ਵੱਧ ਤੋਂ ਵੱਧ ਅੱਛੇ ਤਰੀਕੇ ਦੇ ਨਾਲ ਕਿੱਦਾਂ ਕਰੀਏ। ਸੋ ਜ਼ਰੂਰ ਕੱਲ੍ਹ ਸਾਰੀ ਸਮੂਹ ਸੰਗਤ ਸਤਿਗੁਰੂ ਕਬੀਰ ਮੁੱਖ ਮੰਦਿਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਾ ਜੀ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ।